ਕੱਪਿਕ ਲੈਣਾ ਦੋ ਦੋ ਜ਼ਰੂਰ ਪਿਕ ਲਿਜੀਏ ਮੈਂ ਬਾਹਰ ਆ ਰਹਾ ਮੈਂ ਬਾਹਰ ਆਉ 875 ਏਕੜ ਥਾਂ ਤੇ ਜਿੱਥੇ ਬਾਬਾ ਜੀ ਹਲਮਾਉਂਦੇ ਸੀ ਉਹ ਥਾਂ ਉਸੇ ਤਰ੍ਹਾਂ ਉਥੇ ਹੁਣ ਕਣਕ ਲੱਗੀ ਵੇਖ ਕੇ ਆਇਆ ਤੇ ਉਥੇ ਦੇ ਲੱਗੇ ਛੋਲੇ ਖਾ ਕੇ ਆਇਆ ਭਾਈ ਤੇ ਇੰਨਾ ਕਿ ਤ੍ਰਿਪਤੀ ਮਹਿਸੂਸ ਕੀਤੀ ਹੈ ਸਭ ਤੋਂ ਵੱਡੀ ਗੱਲ ਜਿਹੜੀ ਮੈਂ ਅਜੀ ਤੁਹਾਨੂੰ ਕਹਿਣਾ ਚਾਹੁੰਦਾ ਉਹ ਇਹ ਹੈ ਇੰਟਰਫੇਥ ਦੀਆਂ ਥਾਵਾਂ ਬਹੁਤ ਹੋਣੀਆਂ ਬਹੁਤ ਥਾਵਾਂ ਤੇ ਮੈਂ ਵੀ ਗਿਆ ਹੋਊਗਾ ਤੁਸੀਂ ਵੀ ਗਏ ਹੋਵੋਗੇ ਲੇਕਿਨ ਇੱਕ ਜਗ੍ਹਾ ਦੇ ਉੱਤੇ 크ਿਸਚਨ ਉਹ ਲਾਂਗਰੀ ਜਿਹੜਾ ਮਤਲਬ ਲੰਗਰ ਵਰਤਾਉਂਦੇ ਆ ਉਹ 크ਿਸਚਨ ਆਦਮੀ ਹੈ ਜੀ ਹਿੰਦੂ ਸਿੱਖ ਮੁਸਲਮਾਨ ਤੇ ਦੋ ਤਰ੍ਹਾਂ ਹੋਰ ਗਏ ਸੀ ਮੈਨੂੰ ਸਾਰੇ ਇੱਕੋ ਥਾਂ ਦੇ ਉੱਤੇ ਲੰਗਰ ਹਾਲ ਦੇ ਵਿੱਚ ਮੈਂ ਸਾਰਿਆਂ ਨੂੰ ਵੇਖਿਆ ਬਾਬਾ ਨਾਨਕ ਦਾ ਜਿਹੜਾ ਫਲਸਫਾ ਹੈ ਉਹਨੂੰ ਜਦੋਂ ਜ਼ਮੀਨ ਤੇ ਉਤਾਰੋ ਤੇ ਆਪੇ ਮੁਹੱਬਤ ਦਾ ਪੈਗਾਮ ਚਲਾ ਜਾਂਦਾ ਇਸੇ ਕਰਕੇ ਜਦੋਂ ਮੈਂ ਇਸ ਲੰਘੇ ਦੇ ਬਾਰੇ ਸੋਚਦਾ ਵੀ ਹਾਂ ਤੇ ਮੈਨੂੰ ਲੱਗਦਾ ਕਿ ਇੰਨੀਆਂ ਕਿ ਸੰਭਾਵਨਾਵਾਂ ਨੇ ਜਿੰਨੀਆਂ ਪੂਰੀਆਂ ਕਰ ਲਓਗੇ ਬਾਬਾ ਨੇ ਪਰੇ ਚਾੜ ਦੇ ਤੇ ਮੇਰਾ ਸੁਪਨਾ ਜਿਹੜਾ ਮੈਂ ਤੁਹਾਨੂੰ ਵੀ ਦੱਸ ਕੇ ਗਿਆ ਉਹ ਉਹਨੂੰ ਫੇਰ ਰਿਪੀਟ ਕਰ ਦਣਾ ਮੈਂ ਕਿ ਰੱਬ ਕਰੇ ਇਸ ਧਰਤੀ ਉੱਤੇ ਰੱਬ ਕਰੇ ਇਸ ਧਰਤੀ ਉੱਤੇ ਉਹ ਵੇਲੇ ਵੀ ਆਵਣ ਇਹਨੂੰ ਬੜਾ ਵਧੀਆ ਤਰੀਕੇ ਚ ਲਾਉਣਾ ਇਹ ਕੰਡਿਆਂ ਵਾਲੀਆਂ ਤਾਰਾਂ ਨੇ ਜੋ ਇਹ ਬੇਲਾਂ ਬਣ ਜਾਵਣ ਇਹ ਕੰਡਿਆਂ ਵਾਲੀਆਂ ਤਾਰਾਂ ਨੇ ਜੋ ਇਹ ਬੇਲਾਂ ਬਣ ਜਾਵਣ ਰੁੱਤ ਆਈ ਤੇ ਇਹਨਾਂ ਉੱਤੇ ਲੱਖਾਂ ਫੁੱਲ ਖਿੜ ਜਾਵਣ ਰੋਤਾਈ ਤੇ ਇਹਨਾਂ ਉੱਤੇ ਲੱਖਾਂ ਫੁੱਲ ਖਿੜ ਜਾਵਨ ਤੇ ਦੋਨੋਂ ਬੰਨੇਓ ਮਾਲੀ ਆ ਕੇ ਪਰ ਪਰ ਪਾਣੀ ਪਾਵਨ ਪਰ ਪਰ ਪਾਣੀ ਪਾਵਨ ਵਾਹ ਇਹ ਇਹ ਸੁਪਨਾ ਸਾਰਿਆਂ ਦਾ ਹੀ ਆ ਸਾਡਾ ਔਰ ਆਉਣ ਵਾਲਾ ਸਮਾਂ ਇਸ ਗੱਲ ਦਾ ਗਵਾਹ ਰਹੂਗਾ ਕਿ ਬਾਬੇ ਦੇ ਇਸ ਕੋਰੀਡੋਰ ਨੇ ਇਸ ਰਾਹ ਨੇ ਮਾਨਵਤਾ ਦੇ ਲਈ ਕਿੰਨੇ ਅਜੇ ਰਾਹ ਖੋਲਤੇ ਕਰਬਾਂ ਦਾ ਪਲਾ ਹੋ ਗਿਆ ਜਗਤਗੁਰੂ ਦੇ ਫਲਸਫੇ ਦੇ ਨਾਲ ਜਗਤਗੁਰੂ ਦੇ ਉਸ ਪੈਗਾਮ ਦੇ ਨਾਲ ਕਿੰਨੇ ਲੋਕ ਤਰ ਗਏ ਸਵੇਰੇ ਵੀ ਕਿਹਾ ਸੀ ਅੱਜ ਫੇਰ ਕਹਿਣਾ ਸਿਲਕਨ ਰੂਟ ਖੁੱਲਣਾ ਚਾਹੀਦਾ ਦੋਵੇਂ ਪੰਜਾਬਾਂ ਕਰਕੇ ਨਹੀਂ ਮੁਲਕਾਂ ਕਰਕੇ ਮੁਲਕ ਖੜੇ ਹੋ ਜਾਣਗੇ ਬਾਰਾਂ ਸੌ ਦੀ ਕਣਕ ਕਿਤੇ ਵੇਖੀ ਹੈ 4000 ਦੀ ਇੱਕ ਹੋਰ ਚੀਜ਼ ਤੁਹਾਨੂੰ ਦੱਸ ਦਿਆਂ ਉੱਥੇ ਜਿਹੜਾ ਨਮਕ ਪਿੰਕ ਸੌਲਟ ਕਹਿੰਦੇ ਆ ਜਿਹਨੂੰ ਆਪਾਂ 1 ਰੁਪਈਏ ਕਿਲੋ 1 ਰੁਪਈਏ ਕਿਲੋ ਮਿਲਦਾ ਉੱਥੇ ਇੱਥੇ 2000 ਰੁਪਈਏ ਕਿਲੋ 1 ਰੁਪਈਏ ਕਿਲੋ ਨਮਕ ਪਹਾੜ ਨੇ ਰੇਂਜਾਂ ਨੇ ਹਾਂ ਜੀ ਮੈਂ ਤੁਹਾਨੂੰ 100 ਆਈਟਮਾਂ ਗਿਣਾ 50 ਰੁਪਈਏ ਦਾ ਦੁੱਧ ਉਧਰ 200 ਹਾਂ ਜੀ ਅਦਰਕ ਉਧਰ ਪਤਾ ਨਹੀਂ ਕਿੰਨਿਆਂ ਨੂੰ ਮਤਲਬ ਤੁਸੀਂ ਦੇਖੋ ਤਾਂ ਸਹੀ ਨਾ ਇਹ ਇਹ ਜਿਹੜੇ ਮੁਕਾਬਲਿਆਂ ਨੇ ਸਾਨੂੰ ਕੀ ਦਿੱਤਾ ਮੈਨੂੰ ਸਮਝਾ ਦੇ ਕੋਈ ਸਮਝਾ ਦੇ ਵੀ ਜੀ ਇਹ ਮੁਕਾਬਲਿਆਂ ਨੇ ਉਹ ਠੀਕ ਹੈ ਵੰਡੀਆਂ ਪਾ ਕੇ ਵੋਟ ਬੈਂਕ ਪੋਲਿਟਿਕਸ ਕਰ ਸਕਦਾ ਜੋ ਮਰਜ਼ੀ ਕਰ ਸਕਦਾ ਹੈ ਕਰੀ ਜਾਵੇ ਲੇਕਿਨ ਜਿਹੜੇ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਨੂੰ ਜਾਣਦੇ ਆ ਉਹ ਇਹ ਵੀ ਜਾਣਦੇ ਆ ਕਿ ਇਹ ਉਸ ਅਹਿਮ ਰਾਜ ਦਾ ਦੋਵੇਂ ਹਿੱਸਾ ਸੀ ਕਲਚਰ ਇੱਕ ਜ਼ਬਾਨ ਇੱਕ ਖਾਣ ਪਾਣ ਇੱਕ ਰੁਝਾਨ ਇੱਕ ਜ਼ਬਾਨ ਇੱਕ ਸਮਝ ਨਹੀਂ ਔਰ ਤੁਸੀਂ ਦੇਖ ਲਓ ਕਿ 4 ਲੱਖ ਲੋਕ ਜਾਏ ਆ ਉੱਧਰ ਕਿਸੇ ਇੱਕ ਨੇ ਸ਼ਿਕਾਇਤ ਕੀਤੀ ਮੈਨੂੰ ਦੱਸੋ ਕਿਸੇ ਇੱਕ ਨੇ ਇਹ ਕਿਹਾ ਹੋਵੇ ਕਿ ਭਾਈ ਸਾਡਾ ਕੋਈ ਉੱਥੇ ਲੜਾਈ ਝਗੜਾ ਹੋਇਆ ਜਾਂ ਸਾਨੂੰ ਉਹਨਾਂ ਨੇ ਜ਼ਿੰਦਗੀ ਦੇ ਵਿੱਚ ਉਹ ਉਹ ਕੁਝ ਨਹੀਂ ਦਿੱਤਾ ਮੈਂ ਬੜਾ ਕੁਝ ਲਿਖਦਾ ਮੈਂ ਬੜਾ ਚਿੰਤਨ ਕਰਦਾ ਇਹਨਾਂ ਮਾਮਲਿਆਂ ਦੇ ਉੱਤੇ ਅਖੇ ਜੀ ਮੁਕਾਬਲਾ ਬਣਾਓ ਯਾਰ ਕਰਨਾ ਤਾਂ ਕਰੋ ਯਾਰੋ ਢੋਲਾਂ ਦਾ ਮੁਕਾਬਲਾ ਦੇਖੋ ਜਨ ਲਾਈਨਾਂ ਲਿਖੇ ਸ਼ਾਇਰ ਕਰਨਾ ਤਾਂ ਕਰੋ ਯਾਰੋ ਟੋਲਾਂ ਦਾ ਮੁਕਾਬਲਾ ਸੋਹਣੇ ਸੋਹਣੇ ਪਿਆਰੇ ਪਿਆਰੇ ਬੋਲਾਂ ਦਾ ਮੁਕਾਬਲਾ ਸਾਜ਼ਾਂ ਦਾ ਮੁਕਾਬਲਾ ਆਵਾਜ਼ਾਂ ਦਾ ਮੁਕਾਬਲਾ ਖੇਡਾਂ ਦਾ ਮੁਕਾਬਲਾ ਕ੍ਰਿਕਟ ਦਾ ਮੁਕਾਬਲਾ ਹਾਕੀ ਦਾ ਮੁਕਾਬਲਾ ਹੈ ਜੀ ਸ਼ਮਲਿਆਂ ਦਾ ਚੁੰਨੀਆਂ ਦਾ ਨੈਣਾ ਦਾ ਮੁਕਾਬਲਾ ਹੁਣ ਸੁਣੋ ਇਹ ਕੀ ਹੋਇਆ ਮਾਵਾਂ ਦੀਆਂ ਵੈਣਾ ਦਾ ਮੁਕਾਬਲਾ ਓਏ ਇਹ ਕੀ ਹੋਇਆ ਮਾਵਾਂ ਦੀਆਂ ਵੈਣਾ ਦਾ ਮੁਕਾਬਲਾ ਰੋਂਦੀਆਂ ਮਾਸੂਮ ਧੀਆਂ ਪੈਣਾ ਦਾ ਮੁਕਾਬਲਾ ਹੈ ਮਨੁੱਖੀ ਜੀਵਨ ਦਾ ਮੋਹਲ ਆ ਯਾਰ ਅਨਮੋਲ ਆ ਉਹ ਹੈ ਰੋਂਦੀਆਂ ਮਾਸੂਮ ਧੀਆਂ ਪੈਣਾ ਦਾ ਮੁਕਾਬਲਾ ਇਹ ਕੀ ਹੋਇਆ ਆਤਮਾ ਤੇ ਸੋਗਾਂ ਦਾ ਮੁਕਾਬਲਾ ਮਾਪਿਆਂ ਦੇ ਦਿਲੀ ਪੈਂਦੇ ਹੌਲਾਂ ਦਾ ਮੁਕਾਬਲਾ ਹੈ ਕਰਨਾ ਤਾਂ ਯਾਰੋ ਕਰੋ ਢੋਲਾਂ ਦਾ ਮੁਕਾਬਲਾ ਕਰਨਾ ਤਾਂ ਕਰੋ ਯਾਰੋ ਢੋਲਾਂ ਦਾ ਮੁਕਾਬਲਾ ਸੋਹਣੇ ਸੋਹਣੇ ਪਿਆਰੇ ਪਿਆਰੇ ਬੋਲਾਂ ਦਾ ਮੁਕਾਬਲਾ ਸਾਜ਼ਾਂ ਦਾ ਮੁਕਾਬਲਾ ਆਵਾਜ਼ਾਂ ਦਾ ਮੁਕਾਬਲਾ ਖੇਡਾਂ ਦਾ ਮੁਕਾਬਲਾ ਤੁਸੀਂ ਸਭ ਅੱਗੇ ਦੋ ਸੋਹਣੀ ਇਹ ਜਿਹੜੀਆਂ ਇਹ ਜਿਹੜੀਆਂ ਮਸਮਾਨ ਨੇ ਨਾ ਇਹ ਤੁਸੀਂ ਫਰਸ ਸਮਝ ਕੇ ਚਲਾਉਣਾ ਕਿਉਂਕਿ ਇਹ ਸਾਡੇ ਕਲਚਰ ਚੋਂ ਹੀ ਨਿਕਲੀਆਂ ਨੇ ਔਰ ਇਹ ਰੂਹ ਨੂੰ ਛੇੜਦੀਆਂ ਨੇ ਮੈਂ ਜਦੋਂ ਉੱਧਰ ਗਿਆ ਤੇ ਮੈਂ ਉਹਨਾਂ ਨੂੰ ਪੁੱਛਿਆ ਕਿ ਭਾਈ ਕੀ ਹਾਲ ਚਾਲ ਨੇ ਉਹ ਕਹਿੰਦੇ ਜੀ ਥੋੜਾ ਬਹੁਤ ਫਿਕਰ ਹੈ ਜਿਹੜਾ ਈਰਾਨ ਨੇ ਦਾਵਾ ਬੋਲੇ ਉਹ ਰਾਡ ਅਲਰਟ ਸਾਰੇ ਕਿਹਨਾਂ ਦੇ ਬੋਲ ਆ ਉਹ ਯਾਰ ਉੱਥੇ ਜਦੋਂ ਚਰਚਾ ਹੁੰਦੀ ਹੈ ਨਾ ਉੱਥੇ ਜਦੋਂ ਗੱਲਾਂ ਕਰਦੇ ਤੇ ਤੁਸੀਂ ਸਾਈਡ ਦੇ ਉੱਤੇ ਦੋਸਤ ਨੇ ਲੈ ਯਾਰ ਹੁੰਦੇ ਆ ਉੱਥੇ ਉਹਨਾਂ ਦੇ ਹੋਰ ਬੰਦੇ ਹੁੰਦੇ ਆ ਤੇ ਇਹ ਜਿਹੜੀਆਂ ਚੀਜ਼ਾਂ ਨੇ ਇਹ ਕਿਉਂ ਫਿਕਰ ਹੋਵੇ ਮੈਂ ਸਵੇਰੇ ਵੀ ਜਿਹੜਾ ਕਹਿ ਕੇ ਗਿਆ ਕਿ ਵਰਲਡ ਲੈਵਲ ਦੇ ਉੱਤੇ ਇੱਕ ਪੀਸ ਮੂਵਮੈਂਟ ਹੋਣੀ ਚਾਹੀਦੀ ਹੈ ਔਰ ਉਸ ਪੀਸ ਮੂਵਮੈਂਟ ਦਾ ਜਿਹੜਾ ਟਾਰਚ ਬਿਰਰ ਹੈ ਉਹ ਭਾਰਤ ਦੇਸ਼ ਹੋਣਾ ਚਾਹੀਦਾ ਔਰ ਸਾਡਾ ਦੇਸ਼ ਬਹੁਤ ਚੰਗੀ ਤਰ੍ਹਾਂ ਨਿਭਾ ਰਿਹਾ ਹੈ। ਯੂਨੋ ਦੇ ਵਿੱਚ ਐਮਪਾਵਰ ਕਰਕੇ ਅਸੀਂ ਕਹੀਏ ਕਿ ਭਾਈ ਅਸੀਂ ਇਸ ਨਫਰਤ ਨੂੰ ਮਿਟਾਉਣਾ ਚਾਹੁੰਦੇ। ਅਸੀਂ ਦੋਸਤੀ ਦਾ ਪੈਗਾਮ ਦੇਈਏ। ਦੇਖੋ ਜਦੋਂ ਵਰਲਡ ਵਾਰ 2 ਹੋਈ ਮੈਂ ਤੁਹਾਨੂੰ ਇੱਕ ਕਾਰਨ ਦੇਣਾ ਚਾਹਨਾ ਜਿਹੜਾ ਕਿ ਆਪਣੇ ਪਪ ਦਾ ਹੈ ਬਣਾ। ਮੈਂ ਸਵੇਰੇ ਸ਼ਾਇਦ ਭੁੱਲ ਗਿਆ ਹੋਵਾਂ ਮੈਂ ਨਹੀਂ ਦਿੱਤਾ। ਜਦੋਂ ਵਰਲਡ ਵਾਰ 2 ਹੋਈ ਤੇ ਉਦੋਂ ਐਕਸਿਸ ਪਾਵਰਸ ਜਿਹੜੀਆਂ ਸੀਗੀਆਂ ਹਿਟਲਰ ਮੁਸੋਲਿਨੀ ਉਹਨਾਂ ਦੀਆਂ ਪਾਵਰ ਸੀਗੀਆਂ ਜਿਹੜੀਆਂ ਉਹਨਾਂ ਨੇ ਮਤਲਬ 70% ਮੁਲਕ ਤਬਾਹ ਕਰ ਦਿੱਤੀ ਸੀ ਪੋਲੈਂਡ ਫਿਨਲੈਂਡ ਰਸ਼ੀਆ ਕਿੰਨੇ ਹੀ ਮੁਲਕ ਪੂਰੇ ਤਬਾਹ ਹੋ ਗਏ ਯੂਰਪ ਦਾ ਤਾਂ ਰਹੀ ਹੀ ਕਹਾਣੀ ਸੀ ਤੇ ਜਦੋਂ ਅਮਨਮਾਨ ਬਹਾਲ ਹੋਇਆ ਅਮਨਮਾਨ ਬਹਾਲ ਹੁੰਦੇ ਸਾਰ ਯੂਰਪੀਅਨ ਯੂਨੀਅਨ ਨੇ ਇਕੱਠੇ ਹੋ ਕੇ ਇੱਕ ਫੈਸਲਾ ਲੈਂਦਾ ਉਹਨਾਂ ਦਾ ਫੈਸਲਾ ਲੈਂਦਾ ਉਹਨਾਂ ਦਾ ਫੈਸਲਾ ਕੀ ਲੈਂਦਾ ਉਹਨਾਂ ਦਾ ਫੈਸਲਾ ਇਹ ਸੀ ਕਿ ਪਾਈ ਅਸੀਂ ਬਾਰਡਰ ਖੋਲ ਦੇਣੀ। ਓ ਯਾਰ ਕਿ ਤੁਸੀਂ ਲੰਡਨ ਤੋਂ ਜਾਓ ਫਰਾਂਸ ਫਰਾਂਸ ਤੋਂ ਜਾਓ ਅੱਗੇ ਆਸਟਰੀਆ ਆਸਟਰੀਆ ਤੋਂ ਪੋਲੈਂਡ ਪੋਲੈਂਡ ਤੋਂ ਜਿੱਧਰ ਮਰਜ਼ੀ ਚਲੇ ਜਾਓ ਤੁਸੀਂ ਇੱਕ ਆਪਣਾ ਆਏ ਪਾਸਪੋਰਟ ਦਿਖਾਣਾ ਤੇ ਇੱਕ ਵੀਜ਼ੇ ਦੇ ਨਾਲ ਤੁਸੀਂ 30 40 ਦੇਸ਼ਾਂ ਦੇ ਵਿੱਚ ਘੁੰਮ ਲੋ। ਇੱਕ ਵੀਜ਼ੇ ਨਾਲ ਤੁਸੀਂ 30 40 ਦੇਸ਼ਾਂ ਦੇ ਘੁੰਮ ਲੋ। ਤੇ ਉਹਨਾਂ ਦਾ ਯੂਰੋ ਕਿੱਥੋਂ ਕਿੱਥੇ ਚਲੇ ਗਿਆ। ਖੁਸ਼ਹਾਲੀ ਕਿੱਥੋਂ ਕਿੱਥੇ ਚਲੀ ਇਹ ਜਿਹੜੀ ਪੀਪਲ ਟੂ ਪੀਪਲ ਕੰਟੈਕਟ ਹੈ ਇਕਨੋਮਿਕ ਪ੍ਰੋਫਿਟੇਬਿਲਟੀ ਹੈ ਇਹ ਇਹ ਜਿਹੜਾ ਮੁਨਾਫਾ ਹੈ ਇਹਦੇ ਨਾਲ فاਸਲੇ ਮਿਟਦੇ ਇਹਦੇ ਨਾਲ ਦਿੱਕਤਾਂ ਮਿਟਦੀਆਂ ਇਹ ਵਿਸ਼ਵਗੁਰੂ ਦਾ ਜਿਹੜਾ ਸੰਦੇਸ਼ ਇਹ ਅਮਨ ਅਮਾਨ ਦਾ ਪੀਸ ਦਾ ਸੰਦੇਸ਼ ਪੀਸ ਬਿਗੇਟਸ ਪ੍ਰੋਸਪਰਿਟੀ ਕਿ ਨਵਜੂਤ ਸਿੰਘ ਜੀ ਦੂਣਾ ਨੇ ਜਿਹੜੀ ਇਹ ਵਿਜ਼ਿਟ ਕੀਤੀ ਤੁਸੀਂ ਫਿਰ ਅਮਨ ਸ਼ਾਂਤੀ ਦੀ ਬੜੀ ਸੋਹਣੀ ਤੁਸੀਂ ਇੱਕ ਨਜ਼ਮ ਮੜ ਕੇ ਸੁਣਾਈ ਪਿਆਰ ਦੀ ਗੱਲ ਤੁਸੀਂ ਕਰਦੇ ਜੇ ਇਸ ਨੂੰ ਲੈ ਕੇ ਫਿਰ ਕਿਤਨਾ ਕਿਤੇ ਸਿੱਧਾ ਟਾਰਗੇਟ ਨਵਜੂਤ ਸਿੰਘ ਸਿੱਧੂ ਹਣਾ ਤੇ ਆ ਜਾਂਦਾ ਕਿ ਵੀ ਆਪਣੇ ਦੇਸ਼ ਪ੍ਰਤੀ ਮੈਂ ਕਹਿੰਦਾ ਯਾਰ ਮੇਰੇ ਤੇ ਟਾਰਗੇਟ ਜਿੰਨੇ ਮਰਜ਼ੀ ਕਰਨ ਯਾਰ ਮੈਂ ਤਾਂ ਕਦੇ ਕੋਈ ਟਾਰਗੇਟ ਦੀ ਪਰਵਾਹ ਹੀ ਨਹੀਂ ਕਰਦਾ ਦੂਸਰੀ ਗੱਲ ਇਹ ਮੈਂ ਤੁਹਾਨੂੰ ਦੱਸਾਂ ਸੱਚੀ ਗੱਲ ਤੁਹਾਨੂੰ ਦੱਸਾਂ ਦੇਖੋ ਜੰਗ ਕਿਸੇ ਚੀਜ਼ ਦਾ ਹੱਲ ਨਾ ਤੇ ਇਕਨੋਮੀ ਦਾ ਹੱਲ ਹੈ ਦੇਖੋ ਫਲੇਸਟਿਨ ਦੇ ਵਿੱਚ ਛੋਟੇ ਛੋਟੇ ਬੱਚੇ ਉਹਨਾਂ ਦਾ ਕਸੂਰ ਦੱਸੋ ਮੈਨੂੰ ਦੇਖੋ ਤੁਸੀਂ ਭਾਈ ਜੰਗ ਤੇ ਬੰਬਾਂ ਨਾਲ ਹੁੰਦੀ ਹੈ ਨਾ ਤੇ ਮਰਦਾ ਕੌਣ ਹੈ ਇੱਕ ਆਮ ਸਿਟੀਜ਼ਨ ਧੀਆ ਪੈਣਾ ਫੈਮਲੀਆਂ ਉੱਜੜ ਗਈ ਛੋਟੇ ਛੋਟੇ ਬੱਚੇ ਇਕਨੋਮੀ ਡਿਸਟਰੋਇਡ ਤੇ ਇਹ ਫਾਇਦਾ ਤਾਂ ਸੇਅਰ ਕੋਈ ਇੱਕ ਜੱਫੀ ਫੇਰ ਪਾਓ ਇੱਕ ਅੱਗੇ ਪਾਈ ਹੈ ਤੇ ਲੰਗਾ ਖੁੱਲਿਆ ਵੇਖੋ ਇਸ ਤਰ੍ਹਾਂ ਹੈ ਕਿ ਇੱਕ ਜੱਫੀ ਜੇ ਲੰਗਾ ਖੁੱਲੇ ਤੇ ਦੂਜੀ ਜੱਫੀ ਪਾਈ ਹੈ ਦੂਜੀ ਜੱਫੀ ਪਾਈਏ ਤੀਜੀ ਚੌਥੀ ਤੀਜੀ ਚੌਥੀ ਪੰਜਵੀਂ ਛੇਵੀਂ ਸਤਵੀਂ ਥੌਵੀਂ ਸਭ ਜੱਫੀਆਂ ਪਾਈਏ ਜੱਫੀ ਜੱਫੀ ਕਰਕੇ ਯਾਰੋ ਹਰ ਮਸਲਾ ਸੁਲਝਾਈਏ ਐਵੇਂ ਕਿਉਂ ਪੁੱਤ ਮਾਵਾਂ ਦੇ ਅਸੀਂ ਹੱਦਾਂ ਤੇ ਮਰ ਪਾਈਏ ਹੈ ਵਾਗਾ ਨੂੰ ਲੈ ਕੇ ਸਿੱਧੂ ਸਾਹਿਬ ਦੇਖੋ ਮੈਂ ਇੱਕ ਬੜੀ ਸਿੰਪਲ ਜੀ ਗੱਲ ਨਹੀਂ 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 ਮੈਂ ਗੱਲ ਸਿੰਪਲ ਜੀ ਗੱਲ ਕਰ ਇੱਕ ਨਹੀਂ ਨਹੀਂ ਮੇਰੀ ਗੱਲ ਯਾਰ ਇੱਕ ਮਿੰਟ ਗੱਲ ਸੁਣਨਾ ਯਾਰ ਭਾਈ ਕਰਾਚੀ ਬੰਬੇ ਖੁੱਲਾ ਹੈ ਉਧਰੋਂ ਵੀ ਹਮਲੇ ਹੋਏ ਤੇ ਜੇ ਕਰਾਚੀ ਬੰਬੇ ਖੁੱਲਾ ਤੇ ਲਾਹੌਰ ਲਾਹੌਰ ਤੇ ਅੰਮ੍ਰਿਤਸਰ ਕਿਉਂ ਨਹੀਂ ਭਾਈ 22 ਕਿਲੋਮੀਟਰ ਸਾਡਾ ਸਮਾਨ 2200 ਕਿਲੋਮੀਟਰ ਜਾਵੇ ਉਹ ਵੀ ਮੰਦਰਾਪੋਰਟ ਤੇ ਉਹ ਕਿਉਂ ਭਾਈ ਕਿਤੇ ਨਾ ਕਿਤੇ ਸਭ ਜੀ ਇਹ ਕਿਹੜੇ ਕੋਟ ਮੰਨਦੇ ਹੋ ਮੈਂ ਇੱਥੇ ਨਾ ਯਾਰ ਐਦਾਂ ਦੀਆਂ ਗੱਲਾਂ ਨਹੀਂ ਮੈਂ ਕਰਨ ਆਇਆ ਇੱਥੇ ਮੈਂ ਗੱਲ ਬੜੀ ਸਕਾਰਾਤਮਕ ਕਰਨ ਆਇਆ ਮੈਂ ਕਹਿੰਦਾ ਯਾਰ ਸਕੈਨਰ ਲਾਓ ਤੁਸੀਂ ਅਗਰ ਦੇਸ਼ ਦੀ ਸੁਰੱਖਿਆ ਦਾ ਤੋਤ ਤੁਸੀਂ ਤੁਹਾਨੂੰ ਉਹ ਹੈ ਤੇ ਭਾਈ ਕਾਰਗੋ ਚਲਾਓ ਕਿੰਨੇ 에ਰਪੋਰਟਾਂ ਨੂੰ ਅਕਵਾਇਰ ਕੀਤਾ ਤੁਸੀਂ 에ਰਪੋਰਟਾਂ ਹਜ਼ਾਰਾਂ ਏਕੜ ਜ਼ਮੀਨ ਅਕਵਾਇਰ ਕਰ ਲਈ ਕਿਹਨੂੰ ਮੁਨਾਫਾ ਹੋਇਆ ਲੋਕਾਂ ਨੂੰ ਹੋਇਆ ਨਹੀਂ ਕਿਉਂਕਿ ਕੋ ਮੰਤਰੀ ਪੁਰਾਣਾ ਤੇ ਚੱਲੀ ਹੈ ਕੋਈ ਨਹੀਂ ਇੱਕ ਜਿਹੜੀ ਚਲਾਈ ਸੀ ਇੱਥੋਂ ਰੌਲਾ ਪਾ ਕੇ ਪਰ ਫੁੱਲ ਪਟੇਲ ਸਾਹਿਬ ਦੇ ਅੱਗੇ ਵਾਲੇ ਕੱਪੜੇ ਪਾ ਕੇ ਮੈਂ ਗੱਡੀ ਦੇ ਅੱਗੇ ਲੇਟ ਗਿਆ ਏਅਰਪੋਰਟ ਬਣਿਆ 306 ਮਹੀਨਿਆਂ ਦਾ ਚਾਂਮਾ ਨੀ ਮਹੀਨਿਆਂ ਦਾ ਠੀਕ ਹੈ ਉਦੋਂ ਬਾਅਦ ਉਹ ਜਿਹੜੀ ਜਹਾਜ਼ ਚੱਲਿਆ ਸੀਗਾ 에어 ਇੰਡੀਆ ਦੀ 90% ਓਕਿਊਪੈਂਸੀ ਸੀ ਹੋਣੀ ਪ੍ਰੋਫਿਟੇਬਿਲਟੀ ਹਾਈਐਸਟ ਸੀ ਹੋਣੀ ਇੱਥੋਂ ਸਾਡੀ ਗੋਭੀ ਵਰਮਿੰਗਮ ਜਾਂਦੀ ਹੁੰਦੀ ਅੱਗੇ ਟੋਰਾਂਟੋ ਜਾਂਦੀ ਹੁੰਦੀ 10-10 ਗੁਣਾ ਵੇਖਦੀ ਹੁੰਦੀ ਠੀਕ ਹੈ ਉਹਨੂੰ ਜਹਾਜ਼ ਨੂੰ ਇੱਥੋਂ ਚੁੱਕ ਕੇ ਦਿੱਲੀ ਨੂੰ ਤੋਪਦਾ ਵੱਡੀਆਂ-ਵੱਡੀਆਂ ਕੰਪਨੀਆਂ ਖਾਤਰ ਫੇਰ ਉਹ ਦਿੱਲੀ ਜਾ ਕੇ ਫੇਰ ਵਾਪਸ ਇੱਥੇ ਆਉਂਦਾ ਕੌਣ ਚੜੂ ਸਮਝੋ ਕਿ ਇਹ ਕੋਈ ਨਵਜੋਤ ਸਿੰਘ ਜਿੱਦੂ ਨੂੰ ਕੱਢ ਦਿਓ ਤੇ ਚੋਪਾਰ ਮਾਈਨਸ ਕਰ ਦਿਓ ਇਹ ਡਿਪਲੋਮੈਟਿਕ ਸੰਬੰਧ ਨੇ ਦੇਸ਼ਾਂ ਦੇ ਮਾਮਲੇ ਨੇ ਜਦੋਂ ਦੇਸ਼ਾਂ ਨੇ ਖੋਲਿਆ ਤਾਂ ਦੇਸ਼ਾਂ ਨੂੰ ਕ੍ਰੈਡਿਟ ਵੀ ਤਾਂ ਦਿੱਤਾ ਨਾ ਚੀਕਾ ਮਾਰ ਕੇ ਦਿੱਤਾ ਸੰਗੇ ਫਾੜ ਕੇ ਦਿੱਤਾ ਸਿੱਖ ਸਾਹਿਬ ਕੋਈ ਗੱਲ ਇਹ ਨਹੀਂ ਹੈ ਇਹ ਚੋ ਕੱਢ ਦਿਓ ਇਸ ਫਲਸਫੇ ਦੇ ਵਿੱਚ ਤੁਸੀਂ ਬਾਬੇ ਦਾ ਫਲਸਫਾ ਪਾ ਦੇ ਉਸ ਨਜ਼ਰੀਏ ਨਾਲ ਦੇਖ ਕੇ ਵੇਖੋ ਕਿ ਕਿੰਨਾ ਪਲਾ ਕਰ ਸਕਦਾ ਹੈ ਦੇਖੋ ਸਭ ਤੋਂ ਵੱਡਾ ਧਰਮ ਮਾਨਵਤਾ ਹੈ ਤੇ ਮਾਨਵਤਾ ਦਾ ਅਗਰ ਧਰਮ ਤੁਸੀਂ ਕਰਾਉਣਾ ਹੈ ਤੇ ਫਿਰ ਇਹੀ ਇੱਕ ਜ਼ਰੀਆ ਪਰ ਕਿਦਾਂ ਪੋਸੀਬਲ ਕਿਦਾਂ ਪੋਸੀਬਲ ਕਿਦਾਂ ਹੋਏਗਾ ਮੈਂ ਕਹਿੰਦਾ ਪੋਸੀਬਲ ਚਾਹੇ ਤੁਸੀਂ 에ਅਰ ਲਿੰਕ ਦੇ ਦਿਓ ਚਾਹੇ ਸਿਲਕਨ ਰੂਟ ਖੋਲ ਦਿਓ ਜਿੱਦਾਂ ਪਹਿਲਾਂ ਪੋਸੀਬਲ ਸੀ ਅੰਮ੍ਰਿਤਸਰ ਲਾਹੌਰ ਜਿੱਦਾਂ ਅੰਮ੍ਰਿਤਸਰ ਲਾਹੌਰ ਜਿੱਦਾਂ ਪਹਿਲਾਂ ਪੋਸੀਬਲ ਸੀ ਭਾਈ ਤੁਸੀਂ ਛੱਡੋ ਮੈਂ ਕਹਿੰਦਾ ਤੁਸੀਂ ਇੱਕ ਦੇਸ਼ ਨਾਲ ਨਹੀਂ ਕਰਨਾ ਚਾਹੁੰਦੇ ਉਜ਼ਬੇਕਿਸਤਾਨ ਕਜ਼ਾਕਿਸਤਾਨ ਆਰਮੇਨਿਸਤਾਨ ਰਸ਼ੀਆ ਯੂਰਪੀਅਨ ਰੂਟ ਦੇ ਸਿਲਕਨ ਰੂਟ ਹਾਰਪੁਰੀਆਂ ਜਾਂਦੇ ਹੁੰਦੇ ਸੀ ਅੱਗੇ ਬਲਖ ਬੁਖਾਰੇ ਤੁਸੀਂ ਭਾਈ ਅਗਰ ਇਹ ਮਤਲਬ ਇਹ ਕੋਈ ਗੱਲ ਇਸ ਕਰਕੇ ਆ ਵੀ ਪੰਜਾਬ ਪੰਜਾਬ ਨੂੰ ਚ ਕੋ 6 ਮਹੀਨਿਆਂ ਦੇ ਵਿੱਚ 60 ਸਾਲ ਦੀ ਤਰ੍ਹਾਂ ਦੇਸ਼ ਨੂੰ ਚਕੂ ਤੁਸੀਂ ਸਭ ਲੋਕਾਂ ਦਾ ਕਿਵੇਂ ਹੁਣ ਖੜਾ ਹੋ ਜੂ ਅੱਜ ਲੋਕ ਮਿਲੇ ਤੁਹਾਨੂੰ ਕੀ ਲੋਕਾਂ ਦਾ ਕੀ ਰਿਸਪੌਂਸ ਤੁਸੀਂ ਇਹਨਾਂ ਤੇ ਪੁੱਛ ਲਓ ਭਾਈ ਤੁਸੀਂ ਨਹੀਂ ਯਾਰ ਮੈਂ ਇਕੱਲੇ ਨੇ ਕੀ ਰਿਸਪੌਂਸ ਦੱਸੋ ਭਾਈ ਤੁਸੀਂ ਦੱਸੋ ਇਹਨਾਂ ਤੋਂ ਪੁੱਛੋ ਜਰਾ ਚਲੋ ਇਹਨੂੰ ਪੁੱਛ ਦੱਸ ਭਾਈ ਲਾਗੀ ਪਾਪੀ ਦੱਸ ਤੁਸੀਂ ਬੋਲੋ ਜਨਾਬ ਤੁਸੀਂ ਬੋਲੋ ਉਹ ਦੂਰੋਂ ਦੂਰੋਂ ਫੈਸਲਾਬਾਦ ਤੋਂ ਪਤਾ ਵੀ ਲੋਕਾਂ ਨੂੰ ਕਿਹਦੇ ਆ ਪਤਨੀ ਤੋਂ ਕੀਚਾ ਪਤਨੀ ਤੋਂ ਉੱਥੋਂ ਦਾ ਖੱਦਰ ਲੈ ਕੇ ਇਹੋ ਜਿਹਾ ਜਸਮਾਨ ਲੈ ਕੇ ਮੈਂ ਖੱਦਰ ਦਿਖਾਵਾਂ ਉਹ ਲੈ ਆ ਯਾਰ ਮੇਰੀ ਗੱਡੀ ਚੋਂ ਹਾਂ ਦਿਖਾਉਣਾ ਮੈਂ ਦਿਖਾ ਦਉ ਕਿੱਥੋਂ ਆਇਆ ਕੋਈ ਕਿੱਥੋਂ ਆਇਆ ਇਹ ਗੁਰੂ ਜੀ ਸਵਾਲ ਬਣਦੇ ਆ ਕਿਥਾਂ ਤੋਂ ਆਇਆ ਔਰ ਕੋਈ ਕਿਸੇ ਨੂੰ ਕੋਈ ਇੰਨਾ ਕ ਵੀ ਉਹ ਨਹੀਂ ਲੰਗਰ ਛਕਿਆ ਉੱਥੇ ਮੈਂ ਤੁਹਾਨੂੰ ਕੀ ਕਹ ਰਿਹਾ ਕਿ ਇੱਕ ਇੰਟਰਫੇਸ ਤੇ ਪੰਜ ਛੇ ਧਰਮਾਂ ਦੇ ਲੋਕ ਬਗੈਰ ਕਿਸੇ ਹੋਂਦੇ ਮਤਲਬ ਲੰਗਰ ਦੀ ਸੇਵਾ ਕਰ ਰਹੇ ਲੰਗਰ ਖਾਣ ਤੁਸੀਂ ਸਭ ਤੋਂ ਇੱਕ ਸਵਾਲ ਬਹੁਤ ਜ਼ਰੂਰੀ ਹੈ ਕਿ ਮੈਂ ਕਹਿੰਦਾ 20 ਡਾਲਰ ਆਪ ਸਰਕਾਰ ਕਹਿ ਰਹੀ ਸੀ ਕਿ ਘਰ ਦਾ ਗਾਲ ਦੋਗੇ ਇਹ ਹੈ ਇਹ ਪਤਾ ਕੀ ਹੈ ਤੇ ਖੱਦਰ ਹੈ ਕੀ ਚਾ ਬਦ ਕਮਾਲੀਏ ਦਾ ਕਮਾਲੀਏ ਦਾ ਆ ਦੇਖੋ ਕਮਾਲੀਏ ਦਾ ਆ ਦੇਖੋ ਖੱਦਰ ਹੈ ਮਤਲਬ ਕਮਾਲੀਏ ਯਾਰ ਇਹ ਪਿਆਰ ਨਹੀਂ ਇਹ ਉਹ ਤਾਂ ਲੋਕ ਤਾਂ ਤਰਾ ਤਰਾ ਕਰ ਰਹੇ ਆ ਵੀ ਜਿਸਨੇ 75 ਸਾਲਾਂ ਬਾਅਦ ਹੁਣ ਆ। ਹਾਂ ਅੱਛਾ ਤੁਸੀਂ ਦੇਖੋ ਕਿ ਇਹ ਤਿੰਨ ਪੀੜੀਆਂ ਦੇ ਬਾਅਦ ਹੋ ਰਿਹਾ ਆ। ਆ ਗਏ ਲੱਗੇ ਤੇ ਮੇਰੇ ਭਾਈ ਸਾਡਾ ਤਾਂ ਕਲਚਰ ਹੀ ਸੇਮ ਆ ਅੱਜ ਤੱਕ ਇੱਥੇ। ਉਹ ਕਾਰਡ ਪਾਇਆ ਉਹਨਾਂ ਨੇ। ਚਲੋ ਕੋਈ ਗੱਲ ਨਹੀਂ ਆ। ਆ ਕੀ ਹੈ? ਉਹਨਾਂ ਨੇ ਦਿੱਤਾ 75 ਹਾਊਸ। ਹਾਂ। ਆ ਕਿਹੜਾ? ਕਿੱਥੋਂ ਆ ਕਿੱਥੋਂ ਆ? ਕਮਾਲੀਆ ਦਾ ਹੈਗਾ ਜੀ ਕਿੱਥੋਂ ਦਾ ਹੈ ਕਮਾਲੀਆ ਦਾ ਮਸ਼ਹੂਰ ਆਓ ਜਿੱਥੋਂ ਵੀ ਐ ਕਿੰਨੇ ਕਮਾਲੀਆ ਦਿੰਨੀ ਕਿਹਦੇ ਕਮਾਲੀਆ ਕਮਾਲੀਆ ਵਾਲੇ ਹੈ ਮੈਨੂੰ ਬਾਜੀ ਬਿਲਕੁਲ ਕਮਾਲੀਆ ਜੇ ਤੁਸਰ ਜਿਵੇਂ ਪੰਜਾਬ ਸਰਕਾਰ ਦਾਵਾ ਕੀਤਾ ਸੀਗਾ ਕਿ ਘਰ ਘਰ ਨੂੰ ਜ਼ਗਾਰ ਮਿਲੇਗਾ ਪਰ ਇਹ ਆਪਣੇ ਐਮਜ ਨੂੰ ਸਟਾਰਟ ਕਰਨ ਵਾਸਤੇ ਕਿਸ ਨੂੰ ਕੇਵਲ ਮਾਫੀ ਦਿੱਤਾ ਤੇ ਕਿਸ ਨੂੰ ਕਿਹਾ ਕਿ ਮਾਈਨਿੰਗ ਸਟਾਰਟ ਕੀਤੀ ਜਾਵੇ ਬਾਕੀ ਕਿੰਗ ਲੋਪਰੇਟਰ ਘਰ ਬੈਠੇ ਵਿਚਾਰੇ ਇੱਕ ਕੰਸਰ ਦੇ ਕੇ ਕਦੇ ਰੋਜ਼ਗਾਰ ਹੈ ਕਿ ਭਾਈ ਜ਼ਿੰਦਗੀ ਦੇ ਵਿੱਚ ਬੰਦੇ ਦੀ ਕੋਈ ਔਕਾਤ ਨਹੀਂ ਹੁੰਦੀ ਅਗਰ ਕੋਈ ਪ੍ਰੋਗਰਾਮ ਹੋਵੇ ਅਗਰ ਕੋਈ এজেন্ডਾ ਹੋਵੇ ਦੇਖੋ ਸਵਾਲ ਕੀ ਹੈ ਮੈਂ ਤੁਹਾਨੂੰ ਆਖੀਰ ਦੇ ਵਿੱਚ ਇਹਨਾਂ ਕਹਿ ਕੇ ਜਨਾ ਵੈਸੇ ਤੇ ਮੈਂ ਸਵੇਰੇ ਕਵਰ ਕਰ ਹੀ ਗਿਆ ਸੀ ਦੇਖੋ ਸਵਾਲ ਕੀ ਹੈ ਹਰੇਕ ਪੰਜਾਬ ਦੇ ਪਹਿਰੇਦਾਰ ਦਾ ਅਸਲੀ ਸਵਾਲ ਕੀ ਹੈ ਉਹ ਕਿ ਸਾਨੂੰ ਇਸ ਦਲਦਲ ਚੋਂ ਕੱਢੂ ਗੋ ਉਦੋਂ ਵੀ ਵੱਡਾ ਸਵਾਲ ਹੈ ਕਿਵੇਂ ਤੇ ਫੇਰ ਆਉਂਦਾ ਵੀ ਕੋਈ ਇਹ ਜਿਹਾ ਬੰਦਾ ਜਿਹੜਾ ਸਾਨੂੰ ਧੋਖੇ ਦਿੰਦੇ ਰਹੇ ਨੇ ਕੋਈ ਇਹ ਜਿਹਾ ਬੰਦਾ ਵੀ ਹੈ ਜਿਹਦਾ ਕਿਰਦਾਰ ਹੈ ਜਿਹੜਾ ਡੋਲਿਆ ਨਹੀਂ ਕਰਦਾ ਸਮਝੇਂ ਕਰੂਗਾ ਤੇ ਉਹ ਹੀ ਨਾ ਜਿਹਦੀ ਵਿਜਨ ਹੋਊਗੀ ਅੱਜ ਵੇਖੋ ਆਹ rahul ji ਨੇ ਇਹ ਕਿਹਾ ਜੀ ਪੰਜ ਨਿਆਏ ਹੋਣਗੇ ਹੁਣ ਕਿੱਥੇ ਨਿਆਏ ਦੀ ਗੱਲ ਕਰਤੀ ਤੇ ਕਿੱਥੇ ਪੰਜਾਂ ਦੀ ਗੱਲ ਕੀਤੀ ਵੀ ਭਾਈ ਇਹ ਇਹਨਾਂ ਨੂੰ ਬੈਨੇਫਿਟ ਇਦਾਂ ਮਿਲੂਗਾ ਇਹਨਾਂ ਨੂੰ ਬੈਨੇਫਿਟ ਇੱਕਦਮ ਇੱਕਦਮ ਜੀ ਆ ਰਿਹਾ ਧੰਨਵਾਦ ਮੋਟਰ ਇਹ ਇਹ ਸਾਰੇ ਸੈਤ ਸਲੋਗ ਹੈ तो ये, ये आपी आपी गाड़ी का नंबर लिखवाया हुआ आप चल के चले जाते नहीं सर हमें बड़ी खुशी हुई है सर था था। सर। के आपको यूनिफॉर्म में देखते हैं तो बहुत अच्छा लगता है नहीं नहीं सर बस अच्छा सर सर क्या ये सर सब सर ਜੈਨ ਸਰ ਜੈ ਜਨਾਬ ਸਰ ਲੋ ਲੋ ਜ਼ਰੂਰ ਪਿਕ ਲੀਜੀਏ ਮੈਂ ਬਾਹਰ ਆ ਰਹਾ ਹਾਂ ਮੈਂ ਬਾਹਰ ਆ ਰਹਾ ਹਾਂ